ਮੋਟਰਸਾਈਕਲ ਤੇ ਸਵਾਰ ਹੋ ਕੇ ਪੂਰਾ ਪਰਿਵਾਰ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਦਰਦਨਾਕ ਹਾਦਸਾ ਵਾਪਰ ਗਿਆ। ਹਾਦਸੇ ਦੇ ਵਿੱਚ ਪਿਓ ਤੇ ਧੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਮਾਂ ਤੇ ਪੁੱਤ ਦੋਵੇਂ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਿਕ ਪੂਰਾ ਪਰਿਵਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਜਾਂਦਿਆਂ ਹੋਇਆਂ ਮੋਟਰਸਾਈਕਲ ਦਾ ਹੈਂਡਲ ਜਿਹੜਾ ਆ ਉਹ ਕੈਂਟਰ ਦੇ ਪਿਛਲੇ ਹਿੱਸੇ ਦੇ ਵਿੱਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਇਹ ਪੂਰਾ ਪਰਿਵਾਰ ਕੈਂਟਰ ਦੀ ਚਪੇਟ 'ਚ ਆ ਗਿਆ। ਤਸਵੀਰਾਂ ਬੇਹੱਦ ਭਿਆਨਕ ਨੇ। ਮੌਕੇ ਤੇ ਪਹੁੰਚੇ ਹੋਰ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। TARN TARAN ਨੇੜੇ ਪੱਟੀ ਰੋਡ ਤੇ ਦੇਰ ਸ਼ਾਮ ਇੱਕ ਮੋਟਰਸਾਈਕਲ ਸਵਾਰ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਨੇ ਉਹ ਜਾ ਰਹੇ ਸੀ ਤੇ ਸਾਹਮਣੇ ਤੋਂ ਤੇਜ਼ ਰਫ਼ਤਾਰ ਕੈਂਟਰ ਆ ਰਿਹਾ ਸੀ, ਜਿਸ ਦੇ ਕਿ ਪਿਛਲੇ ਟਾਇਰ ਦੇ ਵਿੱਚ ਮੋਟਰਸਾਈਕਲ ਦੀ ਹੈਡਲਾਈਟ ਫਸ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰ ਜਾਂਦਾ ਹੈ। ਹੈਡਲਾਈਟ ਫਸਣ ਦੇ ਨਾਲ ਪਿਓ ਧੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਮਾਂ ਪੁੱਤ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮਿਲਣ ਤੋਂ ਬਾਅਦ police ਅਧਿਕਾਰੀ ਮੌਕੇ ਤੇ ਪਹੁੰਚੇ। ਹੋਰ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਉੱਤੇ ਮਾਮਲਾ ਦਰਜ ਕਰ ਲਿਆ ਗਿਆ। ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਗਿਆ। ਜਾਣਕਾਰੀ ਮੁਤਾਬਿਕ ਇਸ ਦਰਦਨਾਕ ਹਾਦਸੇ 'ਚ ਪਿਓ ਧੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਮਾਂ ਤੇ ਪੁੱਤ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ।
ਵਾਲੇ ਆ। ਇਹ ਹਾਦਸਾ ਹੋਇਆ ਜੀ ਪੱਟੀ ਰੋਡ ਤੇ, TARN TARAN ਪੱਟੀ ਰੋਡ ਤੇ। ਤੇ ਇਹਦੇ- ਹਾਂਜੀ, ਹਾਦਸੇ ਦੇ ਵਿੱਚ ਜੀ ਦੋ, ਇੱਕ ਪਿਓ ਤੇ ਪਿਓ ਦੀ ਉਹਦੀ ਧੀ ਸੱਤ ਸਾਲ ਦੀ ਗੁੜੀਆ ਸੀ, ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀ, ਦਿਮਾਗ ਚਲੋ ਫਿਸ ਗਿਆ ਥੱਲੇ ਆ ਕੇ। ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ, ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ, ਉਹ ਹਸਪੀਟਲ ਦਾਖਲ ਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ। ਤੇ ਪਾਸ਼ੋ ਬਸ ਇੰਨੀਆਂ ਕੁ ਬੇਨਤੀਆਂ। ਉਹ ਐਕਸੀਡੈਂਟ ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ, ਟਰੱਕ ਦੇ ਚ ਹਾਂ, ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕਿਤਾ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇੱਧਰੋਂ ਜਾ ਰਹੀ ਸੀ। ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ, ਤੇ ਉਹ ਜਿਹੜੇ ਟਾ- ਟਾਇਰਾਂ ਦੇ ਵਿਚਕਾਰ ਸੰਨ ਹੁੰਦਾ ਨਾ, ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ ਤੇ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋਂ ਗੁੜੀਆ ਦੇ ਸਿਰ ਫਿਸਿਆ, ਮੁੜ ਕੇ ਉਹਦੇ ਪਿਓ ਦਾ, ਤੇ ਜਿਹੜੇ ਪਿੱਛੇ ਪਰਿਵਾਰ ਬੈਠੇ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ, ਉਹਦੀ ਲੱਤ ਟੁੱਟ ਗਈ ਆ। ਤੇ ਹੁਣ ਉਹਨਾਂ ਨੂੰ ਚਲੋ TARN TARAN ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਦਾ ਇਲਾਜ ਚੱਲ ਰਿਹਾ ਵਾ ਤੇ ਹੁਣ ਉਹ ਬਾਕੀ ਵੀ ਲਾਸ਼ਾਂ ਉਹਨਾਂ ਦੀਆਂ ਲੈ ਗਏ ਉੱਥੇ, ਪੋਸਟਮਾਰਟਮ ਹੋਊਗਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾ ਵੀ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ, ਇਹਦਾ ਨਾਂ ਗੁਰਪ੍ਰੀਤ ਸਿੰਘ ਆ। ਇਹ ਪਿੰਡੋਂ ਆਏ ਆ ਸਭਰਾਵਾਂ ਤੋਂ, ਅੰਮ੍ਰਿਤਸਰ ਲਾਗੇ ਭੱਠੇ ਦੇ ਕੰਮ ਕਰਦੇ ਆ।
ਬਾਬੇ ਆਉਂਦੇ, ਬਾਬਿਆਂ ਨੇ ਲੈ ਜਾਣੀ ਆ,
ਤੇ ਇਹ ਤੇ ਚਾਰ ਸੌ ਸੱਤ ਗੱਡੀ ਕੈਂਟਰ ਵਾ, ਤੇ ਉਹਨਾਂ ਪਿਛਲੇ ਟਾਇਰ ਥੱਲੇ ਵਿੱਚ ਦੇ ਕੇ ਤੇ ਮਲ ਘੱਤਿਆ ਵਾ ਦੋ, ਮਤਲਬ ਕਿ ਵੀ ਪਿਓ ਧੀ ਨੂੰ ਤੇ ਦੋਵਾਂ ਨੂੰ ਥਾਂ ਤੇ ਮਾਰ ਘੱਤਿਆ ਵਾ।
ਬਾਬਿਆਂ ਨੇ ਲੈ ਜਾਣੀ ਸੀ। ਬਾਬੇ ਆਉਂਦੇ, ਬਾਬਿਆਂ ਨੇ ਲੈ ਜਾਣੀ ਗੱਡੀ। ਬੰਦਾ ਬਾਬਿਆਂ ਦਾ ਮਾਰਤਾ ਇਹਨਾਂ ਨੇ। ਹੈਗਾ ਤਾਂ ਸਾਡੇ ਕੌਮ ਦਾ ਸੀਗਾ ਸਿੰਘ।
ਤੇ ਜਿਹੜੀ ਘਰ ਦੀ ਸੀ ਤੇ ਜਿਹੜਾ ਮੁੰਡਾ ਸੀ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਵਾ, ਉਹ ਉੱਥੇ ਹਸਪਤਾਲ ਦਾਖਲ ਆ ਜੀ।
ਬਾਬਾ ਜੀ ਦੋ ਆਵਾਜ਼ ਇਹਨਾਂ ਨੂੰ ਲਿਜਾਈਏ, ਹੈਗਾ ਤਾਂ ਸਾਡੀ ਭਰਾ ਸੀਗਾ ਤੁਹਾਡਾ
ਹਾਂਜੀ, ਜਿਹੜੇ ਮਤਲਬ ਕਿ ਵੀ ਮਰਨ ਵਾਲੇ ਗੁਰਪ੍ਰੀਤ ਸਿੰਘ ਤੇ ਲੜਕੀ ਦਾ ਨਾਂ ਰੂਹੀ ਸੀ।
ਮਹਾਂਪੁਰਖਾਂ ਦਾ ਬਣਾਇਆ ਬਾਬਿਆਂ ਦੇ ਕੋਈ ਨਹੀਂ।
ਹਾਂਜੀ, ਦੋਵੇਂ ਪਿਓ ਧੀ ਜੀ।
ਤੇ ਜ਼ਖਮੀ ਹੋਏ ਉਹਨਾਂ ਦਾ ਕੀ ਨਾਂ ਹੈ?
ਉਹਨਾਂ ਦਾ ਨਾਂ ਜੀ, ਉਹਦੇ ਅਹ, ਘਰ ਦੀ ਦਾ ਨਾਂ ਜੀ ਪ੍ਰਿਆ ਤੇ ਜਿਹੜਾ ਲੜਕਾ ਸੀ, ਇੱਕ ਦਾ ਨਾਂ ਜਸਪਾਲ, ਇੱਕ ਦਾ ਨਾਂ ਕਾਲੂ।
ਅੱਛਾ। ਟੋਟਲ ਪੰਜ ਜਣੇ ਸੀ?
ਹਾਂਜੀ।
ਇੱਕੋ ਮੋਟਰਸਾਈਕਲ ਤੇ?
ਇੱਕੇ ਮੋਟਰਸਾਈਕਲ ਤੇ ਜੀ।
ਇੱਕੋ ਪਰਿਵਾਰ ਦੇ?
ਇੱਕੇ ਪਰਿਵਾਰ ਦੇ ਸੀ ਜੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਹੀ ਅਹ, ਮੰਗ ਕਰਦੇ ਹਾਂ ਵੀ ਇਹ ਇਨਸਾਫ ਮਿਲਣਾ ਚਾਹੀਦਾ ਵਾ ਵੀ ਘਰ ਤੇ ਬਰਬਾਦ ਹੋ ਗਿਆ ਵਾ ਤੇ ਉਹਦੇ ਜਿਹੜੇ ਮਗਰ ਅਹ, ਨਿੱਕੇ ਨਿੱਕੇ ਉਹਦੇ ਬੱਚੇ ਆ ਤੇ ਉਹ ਵੀ ਅਜੇ ਹਸਪਤਾਲ ਪਏ ਆ। ਸਾਨੂੰ ਪਤਾ ਹੀ ਨਹੀਂ ਕੋਈ ਵੀ ਉਹ ਉਹਨਾਂ ਦੀ ਵੀ ਅਸੀਂ ਤੇ ਅਜੇ ਆਸ ਲਾ ਕੇ ਬੈਠੇ ਆ, ਵਾਹਿਗੁਰੂ ਕਿਰਪਾ ਕਰੇ।
ਗੱਲ ਕਰਦੇ ਭਾਈ, ਇਹ ਸਭਰਾਵਾਂ ਤੋਂ ਆਉਣ ਡਏ ਸੀ। ਚਾਰ ਜਾਣੇ ਆ, ਘਰ ਦੀ ਨਾਲ ਤੇ ਇੱਕ ਵੱਡਾ ਮੁੰਡਾ ਦਾ ਤੇ ਇੱਕ ਆ ਛੋਟੀ ਗੁੱਡੀ ਆ। ਇੱਧਰੋਂ ਆਏ ਆ ਤੇ ਟਰੱਕ ਦੇ ਵਿੱਚ ਵੱਜੇ ਆ ਤੇ ਇਹਨਾਂ ਦੋਵਾਂ ਜਣੇ ਦੀ ਡੈਥ ਹੋ ਗਈ ਆ ਤੇ ਉਹ ਵੀ ਹਸਪਤਾਲ ਦੇ ਵਿੱਚ ਦਾਖਲ ਵਾ। ਅਸੀਂ ਵੇਖ ਕੇ ਆਏ, ਉਹਨਾਂ ਦੇ ਵਿਚਾਰਿਆਂ ਦੇ ਲੱਤਾਂ ਬਾਹਾਂ ਟੁੱਟੀਆਂ ਵਾ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਸਾਡੇ ਜੀ ਚਾਰ ਵਾ ਜੀ, ਤੇ ਦੋ- ਦੋਵਾਂ ਦੀ ਡੈਥ ਹੋ ਗਈ ਆ
ਦੋ ਮਰ ਗਏ ਤੇ ਦੋ ਜ਼ਖਮੀ ਹੋਏ।
ਬੇਟੀ ਆ ਤੇ ਪਿਓ ਆ।
ਤੇ ਦੋ ਦੋ ਹਸਪਤਾਲ ਆ ਜੀ।
ਕੀ ਮੰਗ ਕਰਦੇ ਜੀ?
ਮੰਗ ਸਾਡੀ ਇਹੋ ਹੀ ਹੈ ਜੀ ਵੀ ਆਹ ਜੋ ਧੱਕਾ ਹੋਇਆ ਵਾ ਤੇ ਆਪਾਂ ਇਹਦਾ ਇਨਸਾਫ ਲਈਏ ਵੀ।
ਕਾਹਤੇ ਆ ਰਹੀ?
ਇਹ ਮੋਟਰਸਾਈਕਲ ਤੇ ਆਉਣ ਡੇ ਸੀ ਜੀ।
ਉੱਥੇ
ਮੋਟਰਸਾਈਕਲ ਵੀ ਇੱਥੇ ਹੀ ਹੋਣਾ ਵਾ ਜੀ। ਅਸੀਂ ਮੋਟਰਸਾਈਕਲ ਵੀ ਇੱਥੇ ਟਰੱਕ 'ਚ ਵੱਜੇ ਆ। ਕੋਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੀ।
ਟਰੱਕ ਵਾਲਾ ਫੜੇਗਾ?
ਹਾਂਜੀ, ਟਰੱਕ ਵਾਲਿਆਂ ਨਹੀਂ ਫੜਿਆ ਗਿਆ।
ਟਰੱਕ ਵਾਲਾ ਫੜੇਗਾ?
ਐਸ ਪੱਟੀ ਸਟੱਡੀ ਰੋਡ ਤੇ ਐਕਸੀਡੈਂਟ।
ਅਸੀਂ ਤੇ ਪੱਟੀ ਹਾਂ ਉਦੋਂ ਤੇ ਪੱਟੀ ਸਾਨੂੰ ਫੋਨ ਆਇਆ ਪੈਟਰੋਲ ਰੂਮ ਤੇ, ਤੇ ਅਸੀਂ ਸਾਡੇ ਨੂੰ ਕੰਮ ਹੋਇਆ ਸੀ ਐਕਸੀਡੈਂਟ ਵੱਜਾ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ?
ਉਹ ਟਰੱਕ 'ਚ, ਉਹ ਕੈਂਟਰ ਨਹੀਂ ਨਿੱਕਾ ਟਰੱਕ ਹੁੰਦਾ, ਉਹ 'ਚ ਵੱਜੇ ਆ ਤੇ ਅਸੀਂ ਬੜੇ ਬਾਅਦ ਚ ਆਏ।
ਕਿੰਨੇ ਜਣੇ ਡੈਥ ਹੋਈ ਇਹਦੇ ਵਿੱਚ?
ਦੋ ਤੇ ਇੱਕ ਕੁੜੀ ਦੇ ਪਿਓ ਦੀ ਮੌਕੇ ਤੇ ਹੋ ਗਈ ਆ ਤੇ ਦੂਜੇ ਦੇ ਇਹਦੀ ਘਰ ਵਾਲੀ ਸੀ, ਉਹਦੇ ਮੁੰਡਾ ਦੇ ਨਾਲ ਚਾਰ ਜਣੇ ਬੈਠੇ ਸੀ, ਉਹਨਾਂ ਨੂੰ ਹਸਪੀਟਲ ਲੈ ਗਏ ਆ ਬਾਬੇ ਵਾਲੇ।
ਟਰੱਕ ਵਾਲਾ ਫੜਿਆ ਗਿਆ?
ਹੈਂ?
ਕੈਂਟਰ ਵਾਲਾ ਫੜਿਆ ਗਿਆ?
ਨਹੀਂ, ਉਹ ਉਹ ਨਾ ਅਸੀਂ ਤੇ ਬਾਅਦ ਚ ਪਹਿਲਾਂ ਉਹਨੇ ਬੰਨ ਕੇ ਭਾਇਆ ਉਹਨਾਂ ਜਿਹੜਾ ਗੱਡੀ ਵਾਲਾ, ਮੁੜ ਕੇ ਭੱਜ ਗਿਆ। ਮੈਂ ਜਾ ਕੇ ਵੇਖਿਆ, ਹੈ ਨਹੀਂ ਵਿੱਚ।